ਸਤਿ ਸ਼੍ਰੀ ਅਕਾਲ ਜੀ, Patiala di Kitchen ਤੇ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਲੱਗੇ ਆ ਜੀ ਆਪਾਂ ਆਮਲੇ ਦਾ ਅਚਾਰ ਨਵੇਂ ਤਰੀਕੇ ਨਾਲ ਬਣਾਉਣ। ਆਮਲੇ ਆਪਾਂ ਨੇ ਧੋ ਲਏ, ਸੁਕਾ ਲਏ, ਚੰਗੀ ਤਰ੍ਹਾਂ ਸੁਕਾ ਲਏ ਜੀ ਧੋ ਕੇ, ਤੇ ਹੁਣ ਆਪਾਂ ਨੇ ਤੇਲ ਵੀ ਗਰਮ ਕਰ ਲਿਆ। ਆਪਾਂ ਨੇ ਆਮਲੇ ਬੋਇਲ ਨਹੀਂ ਕਰਨੇ, ਇਹਨੂੰ ਤੇਲ ਵਿੱਚ ਛੱਡਣਾ ਹੈ ਥੋੜ੍ਹੀ ਦੇਰ ਲਈ। ਫਿਰ ਢੱਕਣੇ ਵੀ ਨਹੀਂ ਹੈ, ਬਸ ਥੋੜ੍ਹੀ ਦੇਰ ਨੂੰ ਇਹਨਾਂ ਦਾ ਪਾਸਾ ਘੁਮਾਉਣਾ ਹੈ। ਪਾਸਾ ਬਦਲ ਕੇ ਦੋਨੋਂ ਸਾਈਡਾਂ ਸਾਰੇ ਪਾਸੇ ਤੋਂ ਆਪਾਂ ਨੇ ਇਹਨਾਂ ਨੂੰ ਪਕਾ ਲੈਣਾ ਹੈ। ਪਕਾ ਕੇ ਫਿਰ ਆਪਾਂ ਇਹਨਾਂ ਨੂੰ ਬਾਹਰ ਕੱਢ ਲਾਂਗੇ। ਲਓ ਜੀ, ਆਪਾਂ ਜੇ ਬੋਇਲ ਕਰਕੇ ਬਣਾਉਂਦੇ ਹਾਂ ਬਹੁਤੀ ਦੇਰ ਅਚਾਰ ਠੀਕ ਨਹੀਂ ਰਹਿੰਦਾ, ਇਸ ਕਰਕੇ ਆਪਾਂ ਇਸ ਵਾਰੀ ਨਵੇਂ ਤਰੀਕੇ ਨਾਲ ਬਣਾਉਣ ਲੱਗੇ ਹਾਂ। ਇਸ ਤਰ੍ਹਾਂ ਸਾਰਿਆਂ ਨੂੰ ਹਿਲਾ ਕੇ ਸਾਈਡਾਂ ਬਦਲ ਕੇ ਪਕਾਉਣਾ ਹੈ ਤੇਲ ਦੇ ਵਿੱਚ। ਜਦੋਂ ਸਾਰੇ ਆਮਲੇ ਪੱਕ ਜਾਣਗੇ ਉਸ ਤੋਂ ਬਾਅਦ ਇਹਨਾਂ ਨੂੰ ਕੀ ਕਰਨਾ ਹੈ ਉਹ ਵੀ ਆਪਾਂ ਦੱਸਾਂਗੇ। ਪੂਰੀ ਵੀਡੀਓ ਵੇਖਣਾ ਤੁਸੀਂ, ਫਿਰ ਪਤਾ ਲੱਗੇਗਾ ਕਿੱਦਾਂ ਬਣਾਇਆ ਅਚਾਰ। ਲਓ ਜੀ, ਔਲੇ ਆਪਾਂ ਨੇ ਤੇਲ ਵਿੱਚ ਭੁੰਨੇ ਆ, ਇਸ, ਇਸ ਤਰ੍ਹਾਂ ਹੋ ਗਏ ਪੋਲੇ ਬਿਲਕੁਲ। ਤੇ ਹੁਣ ਆਪਾਂ ਇਹਨਾਂ ਦੀਆਂ ਕਲੀਆਂ ਜਿਹੜੀਆਂ ਬਿਲਕੁਲ ਅਲੱਗ ਕਰ ਲਾਂਗੇ। ਗਿੱਟਕ ਕੱਢ ਕੇ ਬਸ ਕੱਢ ਗਿੱਟਕ ਵਿੱਚੋਂ ਕੱਢ ਕੇ ਸਾਈਡ ਤੇ ਕਰ ਦਾਂਗੇ। ਜੇ ਆਪਾਂ ਪਾਣੀ ਵਿੱਚ ਬੋਇਲ ਕਰਕੇ ਬਣਾਉਂਦੇ ਹਾਂ ਫਿਰ ਅਚਾਰ ਛੇਤੀ ਹੋ ਖਰਾਬ ਹੋਣ ਦਾ ਖਤਰਾ ਹੋ ਜਾਂਦਾ ਏ, ਤੇ ਜੇ ਇਸ ਤਰ੍ਹਾਂ ਬਣਾਉਂਗੇ ਤਾਂ ਲੌਂਗ ਲਾਈਫ ਠੀਕ ਰਹੇਗਾ। ਇੱਕ ਤਰੀਕਾ ਮੈਂ ਪਹਿਲਾਂ ਵੀ ਦੱਸਿਆ ਹੋਇਆ ਏ, ਬਿਨਾਂ ਉਬਾਲਣ ਤੋਂ ਅਚਾਰ ਬਣਾਇਆ ਸੀ, ਬਿਨਾਂ ਉਬਾਲੇ ਤੋਂ। ਉਹ ਕੱਚੇ ਆਮਲੇ ਨੂੰ ਕੱਟ ਕੇ ਬਣਾਇਆ ਸੀ, ਤੇ ਇਹਨੂੰ ਆਪਾਂ ਤੇਲ ਵਿੱਚ ਭੁੰਨ ਕੇ ਬਣਾਇਆ ਬਣਾਉਣਾ ਏ। ਇਸ ਤਰ੍ਹਾਂ ਆਪਾਂ ਨੇ ਸਾਰੇ ਆਮਲਿਆਂ ਦੀਆਂ ਕਲੀਆਂ ਖੋਲ੍ਹ ਲੈਣੀਆਂ ਏ, ਗਿੱਟਕਾਂ ਕੱਢ ਦੇਣੀਆਂ ਏ। ਲਓ ਜੀ, ਉਹ ਔਲੇ ਆਪਾਂ ਨੇ ਸਾਰੀਆਂ ਗਿੱਟਕਾਂ ਕੱਢ ਕੇ ਸੁੱਟਤੀਆਂ ਤੇ ਆਪਾਂ ਨੇ ਸਾਰੀਆਂ ਫਾੜੀਆਂ ਜਿਹੜੀਆਂ ਏ ਆਹ ਦੇਖੋ ਕੱਲੀਆਂ ਕੱਲੀਆਂ ਕਰ ਲਈਆਂ, ਤੇ ਇਹਨਾਂ ਨੂੰ ਹੁਣ ਧੁੱਪ ਲਵਾਉਣ ਦੀ ਜ਼ਰੂਰਤ ਨਹੀਂ ਹੈਗੀ। ਹੁਣ ਆਪਾਂ ਅਚਾਰ ਤਿਆਰ ਕਰਾਂਗੇ। ਤੇ ਇਹ ਲਏ ਆ ਜੀ ਆਪਾਂ ਨੇ ਖੜੇ ਮਸਾਲੇ ਸਾਰੇ। ਥੋੜ੍ਹੀ ਜਿਹੀ ਦਾਲਚੀਨੀ ਆ, ਇੱਕ ਚਮਚ ਵੱਡਾ ਸੌਂਫ ਹੈ, ਇੱਕ ਚਮਚ ਰਾਈ ਹੈ, ਇੱਕ ਚਮਚ ਅਜਵਾਇਣ ਹੈ, ਪੰਜ ਸੱਤ ਕੁ ਲੌਂਗ ਹੈ, ਤਿੰਨ ਵੱਡੀਆਂ ਇਲਾਇਚੀਆਂ ਹੈ, ਤੇ ਥੋੜ੍ਹੀ ਜਿਹੀ ਕੁ ਪਾਵਾਂਗੇ ਹਿੰਗ। ਇਹਨਾਂ ਨੂੰ ਆਪਾਂ ਨੇ ਕੜਾਹੀ ਵਿੱਚ ਸੁੱਕੇ ਰੋਸਟ ਕਰਨੇ ਆ, ਗੈਸ 'ਤੇ ਆਪਾਂ ਨੇ ਸੁੱਕੇ ਹੀ ਰੋਸਟ ਕਰਨੇ ਆ ਇਹ। ਫਿਰ ਆਪਾਂ ਇਹਨੂੰ ਦਰੜ ਜੇ ਪੀਸਾਂਗੇ। ਗੈਸ ਔਨ ਹੈ ਜੀ, ਤੇ ਆਪਾਂ ਨੇ ਇਹਨਾਂ ਨੂੰ ਹੁਣ ਪੰਜ ਕੁ ਮਿੰਟ ਸੁੱਕੇ ਰੋਸਟ ਕਰਨੇ ਆ। ਫਿਰ ਠੰਡੇ ਕਰਕੇ ਦਰੜ ਜੇ ਕਰਕੇ ਆਪਾਂ ਮਸਾਲਾ ਪੀਸ ਲਾਂਗੇ। ਜਿਵੇਂ ਕੁੰਡੀ ਸੋਟੇ 'ਚ ਕੁੱਟਿਆ ਹੁੰਦਾ, ਇਸ ਤਰ੍ਹਾਂ ਆਪਾਂ ਨੇ ਅੱਧ ਕੁੱਟਿਆ ਜਿਹਾ ਮਸਾਲਾ ਕਰਨਾ, ਬਿਲਕੁਲ ਪਾਊਡਰ ਨਹੀਂ ਬਣਾਉਣਾ।
ਲਓ ਜੀ, ਜਿਹੜਾ ਆਪਣਾ ਤੇਲ ਬਚਿਆ ਸੀ ਆਮਲਿਆਂ ਵਿੱਚੋਂ, ਆਪਾਂ ਨੇ ਫਾਲਤੂ ਦਾ ਤੇਲ ਕੱਢ ਕੇ ਜਿੰਨਾ ਆਪਾਂ ਨੂੰ ਚਾਹੀਦਾ ਓਨਾ ਰੱਖ ਲਿਆ। ਤੇ ਇੱਧਰ ਆਪਾਂ ਨੇ ਇੰਨਾ ਕੁ ਲੈਣਾ ਹੈ ਜੀ ਗੁੜ। ਗੁੜ ਨੂੰ ਆਪਾਂ ਬਰੀਕ ਬਰੀਕ ਕੱਟ ਲਿਆ, ਕੁੱਟ ਲਿਆ ਤੇ ਥੋੜ੍ਹਾ ਜਿਹਾ ਪਾਵਾਂਗੇ ਸਿਰਕਾ। ਸਭ ਤੋਂ ਪਹਿਲਾਂ ਪਾਵਾਂਗੇ ਜੀ ਆਪਾਂ ਹਿੰਗ। ਉਸ ਤੋਂ ਬਾਅਦ ਜਿਹੜੇ ਆਪਾਂ ਨੇ ਮਸਾਲੇ, ਇਹ ਦੇਖੋ ਇੱਦਾਂ ਦੇ ਕੁੱਟਣੇ ਦਰੜ ਜੇ, ਜਿਹੜੇ ਮਸਾਲੇ ਕੁੱਟੇ ਆ ਉਹ ਪਾਵਾਂਗੇ। ਇਹ ਭੁੱਜੇ ਹੋਏ ਤਾਂ ਹੈਗੇ ਹੀ ਆ, ਬਸ ਆਪਾਂ ਨੇ ਬਹੁਤੀ ਦੇਰ ਇਹਨਾਂ ਨੂੰ ਭੁੰਨਣ ਦੀ ਲੋੜ ਨਹੀਂ ਹੈਗੀ। ਮੈਂ ਜੀਰਾ ਤੁਹਾਨੂੰ ਦੱਸਣਾ ਭੁੱਲ ਗਈ, ਉਹ ਵੀ ਪਾਇਆ ਹੈ ਜੀ ਮੈਂ। ਤੇ ਹੁਣ ਆਪਾਂ ਗੁੜ ਪਾ ਕੇ ਇਹੀ ਇੱਕ ਚਮਚ ਵੱਡਾ ਜਿਹੜਾ ਇਹ ਸਿਰਕੇ ਦਾ ਪਾਵਾਂਗੇ। ਹੁਣ ਆਪਾਂ ਗੁੜ ਨੂੰ ਪਕਾਵਾਂਗੇ ਥੋੜ੍ਹੀ ਦੇਰ। ਇੰਨੀਆਂ ਕੁ ਪਾਵਾਂਗੇ ਜੀ ਆਪਾਂ ਹਰੀਆਂ ਮਿਰਚਾਂ, ਇੱਕ ਇੱਕ ਕੱਟ ਲਗਾ ਕੇ ਮੈਂ ਥੋੜ੍ਹਾ ਜਿਹਾ ਸਾਈਜ਼ ਕਰ ਲਿਆ ਛੋਟਾ ਇਹਨਾਂ ਦਾ। ਤੇ ਜਿਹੜੇ ਖੜੇ ਮਸਾਲੇ ਭੁੰਨੇ ਆ ਉਹਦੇ ਵਿੱਚ ਮੈਂ ਇੱਕ ਚਮਚ ਜੀਰਾ ਵੀ ਐਡ ਕਰਿਆ ਏ, ਉਹ ਤੁਹਾਨੂੰ ਦੱਸਣਾ ਭੁੱਲ ਗਈ, ਜੀਰਾ ਵੀ ਪਾ ਲਿਓ ਤੁਸੀਂ। ਤੇ ਹੁਣ ਆ ਦੇਖੋ ਗੁੜ ਬਿਲਕੁਲ ਮੈਲਟ ਹੋ ਗਿਆ ਸਿਰਕੇ ਵਿੱਚ। ਹੁਣ ਤੁਸੀਂ ਸੋਚੋਗੇ ਵੀ ਆਮਲੇ ਤਾਂ ਖੱਟੇ ਹੁੰਦੇ ਆ, ਵਿੱਚ ਸਿਰਕਾ ਕਿਉਂ ਪਾਇਆ? ਸਿਰਕਾ ਜਿਹੜਾ ਗੁੜ ਹੈ ਜੀ ਆਪਾਂ ਨੇ ਉਹ ਸਿਰਕੇ ਵਿੱਚ ਪਕਾਉਣਾ ਏ, ਤੇ ਜੇ ਆਪਾਂ ਇਕੱਲੇ ਆਮਲੇ ਦਾ ਅਚਾਰ ਮਸਾਲੇ ਨਾਲ ਬਣਾਉਂਦੇ ਆ ਤਾਂ ਉਹ ਬਹੁਤ ਜ਼ਿਆਦਾ ਖੱਟਾ ਰਹਿ ਜਾਂਦਾ ਏ। ਗੁੜ ਪਾ ਕੇ ਥੋੜ੍ਹੀ ਮਿਠਾ ਮਿਠਾਸ ਆ ਜਾਂਦੀ ਆ, ਬਹੁਤ ਵਧੀਆ ਖੱਟ ਮਿੱਠਾ ਅਚਾਰ ਬਣਦਾ ਏ, ਖੱਟਾ ਮਿੱਠਾ। ਤੇ ਥੋੜ੍ਹੀ ਜਿਹੀ ਪਾਵਾਂਗੇ ਜੀ ਆਪਾਂ, ਇੱਕ ਚਮਚ ਪਾਵਾਂਗੇ ਲਾਲ ਮਿਰਚ, ਦੋ ਚਮਚ ਪਾਵਾਂਗੇ ਹਲਦੀ ਦੇ। ਹੁਣ ਆਪਾਂ ਇਹਨੂੰ ਥੋੜ੍ਹੀ ਜਿਹੀ ਦੇਰ ਪਕਾਵਾਂਗੇ। ਦੋ ਕੁ ਮਿੰਟ ਸੇਕ ਲਵਾਉਣ ਤੋਂ ਬਾਅਦ ਹੁਣ ਪਾ ਦਾਂਗੇ ਜੀ ਆਪਾਂ ਆਮਲੇ। ਇਹ ਬਿਨਾਂ ਬਿਨਾਂ ਸਿਰਕੇ ਤੋਂ ਵੀ ਬਣਾਇਆ ਜਾਂਦਾ ਹੈ ਇਕੱਲੇ ਮਸਾਲੇ ਮਸਾਲੇ ਨਾਲ, ਪਰ ਫਿਰ ਜਿਹੜਾ ਆਪਾਂ ਗੁੜ ਪਾਉਂਦੇ ਹਾਂ ਡਾਇਰੈਕਟ, ਗੁੜ ਘੁਲਦਾ ਨਹੀਂ ਹੈਗਾ, ਉਹ ਇੱਦਾਂ ਹੀ ਰਹਿ ਜਾਂਦਾ ਹੈ, ਚੀੜਾ ਹੋ ਜਾਂਦਾ ਹੈ ਗੁੜ। ਅਚਾਰ ਦੇ ਤਾਂ ਅਚਾਰ ਦਾ ਫਿਰ ਟੇਸਟ ਖਰਾਬ ਹੋ ਜਾਂਦਾ ਹੈ। ਇਸ ਕਰਕੇ ਗੁੜ ਨੂੰ ਸਿਰਕੇ ਵਿੱਚ ਮੈਲਟ ਕਰਕੇ ਹੀ ਬਣਾਇਆ ਜਾਂਦਾ ਹੈ। ਤੇ ਹੁਣ ਪਾਵਾਂਗੇ ਜੀ ਆਪਾਂ ਨਮਕ। ਨਮਕ ਦੇ ਪਾਵਾਂਗੇ ਜੀ ਆਪਾਂ ਚਾਰ ਚਮਚ। ਇਸ ਵਿੱਚ ਮੈਂ ਕਾਲਾ ਨਮਕ ਨਹੀਂ ਪਾਉਂਦੀ ਕਿਉਂਕਿ ਮੈਂ ਪਿੰਕ ਸਾਲਟ ਲਿੱਤਾ ਹੈ, ਇਹ ਵਧੀਆ ਹੁੰਦਾ ਹੈ, ਵਧੀਆ ਟੇਸਟ ਹੁੰਦਾ ਇਹਦਾ। ਤੇ ਹੁਣ ਆਪਾਂ ਇਸ ਨੂੰ ਢੱਕਣਾ ਨਹੀਂ ਹੈਗਾ, ਸਿਮ ਗੈਸ 'ਤੇ, ਕਿਉਂਕਿ ਔਲੇ ਆਪਾਂ ਨੇ ਫਰਾਈ ਕੀਤੇ ਹੋਏ ਆ ਤੇਲ ਵਿੱਚ। ਹੁਣ ਸਿਮ ਗੈਸ 'ਤੇ ਆਪਾਂ ਇਹਨੂੰ ਦਸ ਕੁ ਮਿੰਟ ਸੇਕ ਲਵਾਵਾਂਗੇ, ਢੱਕਣਾ ਨਹੀਂ ਹੈਗਾ, ਫਿਰ ਵਿੱਚ ਪਾਣੀ ਹੋ ਜਾਏਗਾ ਭਾਫ ਦਾ, ਭਾਫ ਦੇ ਪਾਣੀ ਨਾਲ ਇਹ ਫਿਰ ਖਰਾਬ ਹੋਣ ਦੇ ਚਾਂਸ ਹੋ ਜਾਂਦੇ ਆ।
ਅਚਾਰ ਬਣਾਉਣ ਦੇ ਬਹੁਤ ਤਰੀਕੇ ਆ ਜੀ। ਜੇ ਤੁਸੀਂ ਕੋਈ ਹੋਰ ਵੀ ਤਰੀਕਾ, ਕੋਈ ਹੋਰ ਅਚਾਰ ਬਣਾਉਣਾ ਚਾਹੁੰਦੇ ਆ, ਕੋਈ ਪੁੱਛ ਤਰੀਕਾ ਨਹੀਂ ਤੁਹਾਡੇ ਸਮਝ 'ਚ ਆਉਂਦਾ, ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਪੁੱਛ ਸਕਦੇ ਹੋ ਜੀ ਤੁਸੀਂ। ਹੁਣ ਆਪਾਂ ਇਹਨੂੰ ਮੀਡੀਅਮ ਗੈਸ 'ਤੇ, ਸਿਮ ਗੈਸ 'ਤੇ ਸੌਰੀ, ਦਸ ਕੁ ਮਿੰਟ ਦਾ ਸੇਕ ਲਵਾਵਾਂਗੇ। ਅਚਾਰ ਹੋ ਗਿਆ ਜੀ ਤਿਆਰ। ਆ ਦੇਖੋ ਕਿੰਨਾ ਸੋਹਣਾ ਕਲਰ ਆਇਆ ਹੈ, ਕਿੱਦਾਂ ਵਧੀਆ ਅਚਾਰ ਬਣਿਆ ਹੈ। ਗੈਸ ਕਰ ਦਾਂਗੇ ਜੀ ਆਪਾਂ ਬੰਦ। ਤੇ ਆਹ ਦੇਖੋ, ਬਿਲਕੁਲ ਬਿਲਕੁਲ ਖਾਣ ਲਾਇਕ ਹੋ ਗਿਆ। ਜੇ ਹੁਣ ਤੁਸੀਂ ਇਹਨੂੰ ਹੁਣੇ ਵੀ ਖਾ ਸਕਦੇ ਆ ਤੇ ਜਿਵੇਂ ਇੱਕ ਦਿਨ ਬਾਅਦ ਇਹਦੇ ਵਿੱਚ ਪੂਰੀ ਤਰ੍ਹਾਂ ਲੂਣ, ਮਿਰਚ, ਮਿੱਠਾ, ਜੋ ਵੀ ਖੱਟਾ ਮਿੱਠਾ ਆਪਾਂ ਨੇ ਬਣਾਇਆ ਹੈ, ਪੂਰੀ ਤਰ੍ਹਾਂ ਨਾਲ ਟੇਸਟ ਬਣ ਜਾਏਗਾ। ਤੁਹਾਨੂੰ ਵਧੀਆ ਲੱਗਿਆ, ਤੁਸੀਂ ਵੀ ਜ਼ਰੂਰ ਬਣਾਇਓ ਜੀ। ਇੰਨੀ ਕੁ ਮੇਰੀ ਰੈਸਪੀ ਸੀ, ਤੁਹਾਨੂੰ ਪਸੰਦ ਆਈ ਤਾਂ ਜ਼ਰੂਰ ਟਰਾਈ ਕਰਨਾ। ਅਚਾਰ ਬਣ ਕੇ ਹੋ ਗਿਆ ਜੀ ਆਪਣਾ ਰੈਡੀ। ਬਹੁਤ ਆਸਾਨ ਤਰੀਕੇ ਨਾਲ ਬਣਦਾ ਹੈ। ਸਾਰੀ ਸਰਦੀ ਆਮਲਾ ਆਮਲਾ ਦਾ ਫਲ ਜਿਹੜਾ ਕੁਦਰਤ ਨੇ ਦਿੱਤਾ ਹੈ, ਉਹ ਤੁਸੀਂ ਜ਼ਰੂਰ ਵਰਤਿਆ ਕਰੋ। ਬਹੁਤ ਵਧੀਆ ਅਚਾਰ ਬਣਿਆ ਹੈ ਜੀ। ਤੁਸੀਂ ਵੀ ਜ਼ਰੂਰ ਬਣਾਇਓ। ਇੰਨੀ ਕੁ ਮੇਰੀ ਵੀਡੀਓ ਸੀ ਜੀ। ਅਗਲੀ ਵੀਡੀਓ 'ਚ ਮਿਲਾਂਗੇ ਜੀ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।